ਮੈਂ ਆਸਟ੍ਰੇਲੀਆ ਛੱਡ ਕੇ ਆਇਆ, ਮੈਂ ਆਸਟ੍ਰੇਲੀਆ ਮੈਲਬਰਨ ਦੇ ਵਿੱਚ ਰਹਿੰਦਾ ਰਿਹਾ ਆ ਤੇ ਇਹਨਾਂ ਦੇ ਨਾਲ ਲਗਾਵ ਹੋਣ ਕਰਕੇ ਮੈਂ ਉਹ ਕਾਫੀ ਸਾਰੀਆਂ ਚੀਜ਼ਾਂ ਨੂੰ ਛੱਡ ਕੇ ਆਇਆ ਵੀ ਨਹੀਂ ਯਾਰ, ਮੈਂ ਆਪਣੇ ਉੱਥੇ ਜਾ ਕੇ ਸ਼ੌਂਕ ਪੂਰੇ ਕਰਨੇ ਆ। ਕੰਮ ਤਾਂ ਸਾਰੀ ਜ਼ਿੰਦਗੀ ਚੱਲੀ ਜਾਣਾ, ਕੁਝ ਚੀਜ਼ਾਂ ਦੇ ਸ਼ੌਂਕ ਹੁੰਦੇ ਆ, ਇਹ ਸ਼ੌਂਕ ਨਾਲ ਰੱਖਿਆ ਹੋਇਆ।
ਪਿਟਬੁਲ ਨਾਮ ਦੀ ਬਰੀਡ ਜਿਹੜੀ ਆਉਂਦੀ ਆ, ਉਸ ਦੇ ਉੱਤੇ ਬਹੁਤ ਗੱਲਾਂ ਹੋਈਆਂ ਕਿ ਇਹ ਘਰ 'ਚ ਰੱਖਣ ਯੋਗ ਨਹੀਂ ਹੈਗੀ, ਇਹ ਬੱਚਿਆਂ ਨੂੰ ਖਾ ਜਾਂਦੀ ਹੈ, ਇਹ ਮਾਲਕ ਨੂੰ ਉਲਟਾ ਹੀ ਵੱਢ ਲੈਂਦੀ ਹੈ।
ਜੀ ਜੀ ਜੀ, ਜੀ ਜੀ, ਜੀ।
ਇਹ ਪਿਟਬੁਲ ਕਿੰਨਾ ਕੁ ਖਤਰਨਾਕ ਹੁੰਦਾ ਵੈਸੇ?
ਦੇਖੋ ਜੀ, ਖਤਰਨਾਕ ਤਾਂ ਇਨਸਾਨ ਤੋਂ ਵੱਧ ਕੋਈ ਹੈ ਨਹੀਂ। ਜੇ ਆਪਾਂ ਕਿਸੇ ਚੀਜ਼ ਨੂੰ ਪਿਆਰ ਨਾਲ ਰੱਖਦੇ ਹਾਂ, ਉਹਨੂੰ ਪਿਆਰ ਨਾਲ ਟਰੀਟ ਕਰਦੇ ਹਾਂ, ਉਹਨੂੰ ਸਮੇਂ ਸਿਰ ਘੁਮਾਉਂਦੇ ਫਿਰਾਉਂਦੇ ਹਾਂ, ਸਮੇਂ ਸਿਰ।
ਇਹ ਜਾਣਾ ਬਾਈ ਜੀ ਨੇ ਭੇਜ ਦਿੰਦੇ ਆਪਾਂ, ਕੋਈ ਨਹੀਂ ਜੇ ਜਾਣਾ ਚਾਹੁੰਦੇ ਨੇ।
ਜਾਇਆ ਭਾਈ, ਜਾ ਜਾਇਆ।
ਜਾਇਆ ਕਿ ਇਹਦਾ ਕੀ ਨਾਮ ਸੀਗਾ ਆਪਣਾ?
ਇਹਦਾ ਨਾਂ ਰੌਕੀ ਹੈ ਜੀ।
ਇਹਦਾ ਨਾਮ ਰੌਕੀ ਹੈ।
ਹਾਂਜੀ ਹਾਂ।
ਤੇ ਬਿਲਕੁਲ ਇਹ ਕਿਹੜੀ ਬਰੀਡ ਹੋਈ?
ਇਹ ਤਿੱਬਤਨ ਮਸਟਿਫ ਹੈ ਜੀ।
ਇਹ ਤਿੱਬਤਨ ਹੋਈ, ਇਹ
ਹਾਂ, ਤਿੱਬਤਨ ਮਸਟਿਫ ਆ, ਇੰਪੋਰਟ ਬਲੱਡ ਲਾਈਨ ਹੈ ਸਰ।
ਇੰਪੋਰਟ ਆ। ਤੇ ਜਿਵੇਂ ਤੁਸੀਂ ਦੱਸ ਰਹੇ ਕਿ ਮੈਂ ਪਿਟਬੁਲ ਦੀ ਗੱਲ ਕੀਤੀ ਆ, ਇਹ ਵੀ ਦੇਖਣ ਨੂੰ ਬਹੁਤ ਖਤਰਨਾਕ ਆ, ਉਹ ਵੀ ਬਹੁਤ ਕਹਿੰਦੇ ਖਤਰਨਾਕ ਹੁੰਦੀ ਹੈ।
ਹਾਂਜੀ, ਹੈਗੇ ਦੋਨੋਂ ਹੀ ਖਤਰਨਾਕ ਨੇ। ਖਤਰਨਾਕ ਬਣਨਾ ਜਾਂ ਬਣਾਉਣਾ, ਕਈ ਵਾਰ ਹਾਲਾਤ ਹੁੰਦੇ ਆ ਬੰਦੇ ਨੂੰ ਖਤਰਨਾਕ ਬਣਾ ਦਿੰਦੇ ਆ। ਇਸੇ ਤਰ੍ਹਾਂ ਇਹਨਾਂ ਦੇ ਵੀ ਅਗਰ ਹਾਲਾਤ ਤੁਸੀਂ ਇਹਨਾਂ ਨੂੰ ਸਮੇਂ ਸਿਰ ਪੁੱਛਣਾ ਨਹੀਂ, ਸਮੇਂ ਸਿਰ ਖਾਣਾ ਨਹੀਂ ਦੇਣਾ, ਸਾਰਾ ਦਿਨ ਬੰਨੀ ਰੱਖਣਾ, ਤੇ ਇਹ ਵੀ ਖਤਰਨਾਕ ਹੋ ਜਾਣਗੇ। ਉਹ ਚਾਹੇ ਇਨਸਾਨ ਆ ਚਾਹੇ ਜਾਨਵਰ, ਸੁਭਾਅ ਤਾਂ ਕੁਦਰਤ ਨੇ ਇੱਕੋ ਜਿਹੇ ਦਿੱਤੇ।
ਕੋਈ ਖੇਤਾਂ ਦੇ ਵਿੱਚ ਘਰ ਆ ਕਿਸੇ ਦਾ, ਕੋਈ ਉਹਨੂੰ ਪਿੰਜਰਾ, ਅਗਲਾ ਕਹਿੰਦਾ ਕਿ ਯਾਰ ਇਹਨੂੰ ਪਿੰਜਰੇ 'ਚ ਰੱਖੋ, ਕਿੰਨਾ ਕੁ ਟਾਈਮ ਰੱਖਣਾ ਚਾਹੀਦਾ ਫਿਰ ਪਿੰਜਰੇ 'ਚ?
ਜੀ ਜੀ।
ਜੇ ਆਪਾਂ ਆਮ ਜਨਰਲ ਭਾਸ਼ਾ ਦੇ ਵਿੱਚ ਗੱਲ ਕਰੀਏ, 3 ਘੰਟੇ, 4 ਘੰਟੇ, 5 ਘੰਟੇ।
ਦੇਖੋ, ਪਿੰਜਰੇ ਦੇ ਵਿੱਚ ਭਾਵੇਂ ਤੁਸੀਂ ਸਾਰਾ ਦਿਨ ਰੱਖ ਲਓ, ਪਰ ਉਹਦਾ ਰੱਖ ਰਖਾਵ, ਉਹਦੀ ਸਾਂਭ ਸੰਭਾਲ, ਉਹਨੂੰ ਤੁਸੀਂ ਦਿਨ 'ਚ ਕਿੰਨੇ ਵਾਰੀ ਜਾ ਕੇ ਮਿਲ ਕੇ ਆਉਂਦੇ ਹੋ, ਕਿੰਨੀ ਵਾਰੀ ਤੁਸੀਂ ਉਹਦੇ ਨਾਲ ਗੱਲਬਾਤ ਕਰਦੇ ਹੋ, ਕਿੰਨੀ ਕੁ ਵਾਰ ਉਹਨੂੰ ਘੁਮਾਉਂਦੇ ਫਿਰਾਉਂਦੇ ਹੋ, ਉਹਦੇ 'ਤੇ ਨਿਰਭਰ ਕਰਦਾ ਗਾ।
ਹਾਂ, ਇਹ ਉਹਦੇ ਤੇ ਨਿਰਭਰ ਕਰਦਾ ਆ।
ਹਾਂ, ਤੁਸੀਂ ਦਿਨੇ ਰੱਖੋ, ਇਹ ਗਾਰਡਿੰਗ ਡੋਗ ਨੇ, ਗਾਰਡ ਕਰਦੇ ਆ, ਸਾਰੀ ਰਾਤ ਜਾਗਦੇ ਆ ਤੇ ਦਿਨੇ ਸੌਂਦੇ ਆ। ਦਿਨੇ ਰੱਖੋ ਪਿੰਜਰੇ 'ਚ।
ਇੱਕ ਡੌਗ ਨੂੰ ਕਿੰਨੇ ਟਾਈਮ ਵਾਸਤੇ ਘੁਮਾਉਣਾ ਚਾਹੀਦਾ ਹਰ ਰੋਜ਼, ਕਿੰਨਾ ਘੱਟੋ ਘੱਟ ਆਪਾਂ, ਕਿਉਂਕਿ ਅੱਜ ਕੱਲ੍ਹ ਟਾਈਮ ਬਹੁਤ ਬਿਜ਼ੀ ਹੁੰਦਾ ਹੈ।
40 ਤੋਂ 45 ਮਿੰਟ ਤੁਹਾਨੂੰ ਹਰ ਰੋਜ਼ ਆਪਣੇ ਡੋਗ ਨੂੰ ਘੁਮਾਉਣਾ ਚਾਹੀਦਾ, ਕਿਉਂਕਿ ਇਹਨਾਂ ਦੇ ਜਿਹੜੇ ਮਸਲਸ ਨੇ, ਜਿੱਦਾਂ ਹੁਣ ਇਹ ਡੋਗ ਤੁਸੀਂ ਦੇਖਦੇ ਹੋ, ਇਹਦਾ ਸਟਰਕਚਰ ਬਹੁਤ ਜ਼ਿਆਦਾ ਹੈਵੀ ਆ, ਠੀਕ ਆ। ਇਹਦੇ ਤੁਸੀਂ ਪੰਜੇ ਦੇਖੋ, ਇਹਦੀਆਂ ਲੱਤਾਂ ਦੇਖੋ, ਤੁਸੀਂ ਇਹਦਾ ਬਾਡੀ ਸਟਰਕਚਰ ਦੇਖੋ, ਵੀ ਜੇ ਇਹਨੂੰ ਪ੍ਰੋਪਰ ਇਹਦੇ ਅਕੋਰਡਿੰਗ ਵਾਕ ਨਹੀਂ ਮਿਲੂਗੀ, ਇਹ ਖਾਊਗਾ ਪੀਊਗਾ ਉੱਥੇ ਹੀ ਬੈਠਾ ਰਹੂਗਾ, ਤੇ ਫਿਰ ਨੈਚੁਰਲੀ ਵੀ ਇਹ ਬਿਮਾਰ ਹੋਊਗਾ, ਇਹਨੂੰ ਹਾਰਟ ਦੀਆਂ ਪ੍ਰੋਬਲਮ ਕ੍ਰੀਏਟ ਹੋਣਗੀਆਂ। 40 ਤੋਂ 45 ਮਿੰਟ ਇਹਨਾਂ ਦੀ ਵਾਕਿੰਗ ਜਿਹੜੀ ਹੈਗੀ ਉਹ ਬਣਦੀ ਹੀ ਬਣਦੀ ਆ, every day, morning and evening.
ਕੋਈ ਵੀ ਦਰਸ਼ਕ ਦੇਖੂਗਾ, ਉਹਨਾਂ ਦੇ ਮਨ 'ਚ ਸਭ ਤੋਂ ਪਹਿਲਾਂ ਗੱਲ ਆਊਗੀ ਕਿ ਮੀਟ ਦਿੰਦੇ ਨੇ ਜੀ, ਨਾਨ ਵੈਜ ਖਿਲਾਇਆ ਜਾਂਦਾ ਜੀ, ਆਪਾਂ ਫਿਰ ਇਹਨਾਂ ਨੂੰ ਨਾਨ ਵੈਜ ਖਿਲਾਉਂਦੇ ਹਾਂ ਰੋਜ਼ ਡੇਲੀ।
ਜੀ। ਡੇਲੀ ਤਾਂ ਨਹੀਂ ਖਵਾਉਂਦੇ ਜੀ, ਨਾਨ ਵੈਜ ਖਵਾਉਂਦੇ ਜ਼ਰੂਰ ਆ, ਜਦੋਂ ਸਾਡੇ ਘਰੇ ਬਣਦਾ ਤਾਂ ਇਹਨਾਂ ਦਾ ਵੀ ਬਣਦਾ।
ਸਭ ਤੋਂ ਆਮ ਗੱਲ ਇਹ ਮਿਲਦੀ ਹੈ ਕਿ ਪੈਡੀਗਰੀ ਪਾ ਦਿਆ ਕਰੋ ਡੌਗ ਨੂੰ।
ਦੇਖੋ, ਜਿਹਨੇ ਕੰਮ ਸਾਰਨਾ ਆ, ਸੁੱਕੀ ਖੁਰਾਕ ਰੱਖਣੀ ਆ ਵੀ ਚੱਕਿਆ ਜੀ ਪਾਇਆ ਵਾ, ਫਾਰਮੈਲਿਟੀ ਕਰਤੀ, ਉਹ ਤਾਂ ਜੋ ਮਰਜ਼ੀ ਪਾ ਲਓ। ਪਰ ਜੇ ਤੁਸੀਂ ਇੱਕ ਫੈਮਿਲੀ ਮੈਂਬਰ ਰੱਖਿਆ ਤੇ ਫੈਮਿਲੀ ਦੇ ਵਿੱਚ ਰੋਜ਼ ਕੁਕਿੰਗ ਤਾਂ ਹੋਣੀ ਹੋਣੀ, ਰੋਜ਼ ਬਣਾ ਕੇ ਤਾਜ਼ਾ ਖਾਣਾ ਤਾਂ ਪਾਉਣਾ ਹੀ ਪਊਗਾ।
ਉਹ ਤਾਂ ਪਾਉਣਾ ਹੀ ਪੈਂਦਾ।
ਪਾਉਣਾ ਹੀ ਪਊਗਾ ਜੀ। ਤੁਸੀਂ ਜਿੰਨੀਆਂ ਮਰਜ਼ੀ ਵੀਡੀਓ ਪਾਈ ਜਾਓ, ਦੇਖੀ ਜਾਓ ਵੀ ਆਹ ਪਾਓ ਜੀ, ਇਹ ਕਰੋ, ਉਹ ਕਰੋ, ਨਹੀਂ। ਅਸੀਂ ਇਹਨਾਂ ਨੂੰ ਦੋ ਟਾਈਮ ਖੁਰਾਕ ਦਿੰਦੇ ਆ ਦਿਨ 'ਚ ਤੇ ਦੋਵੇਂ ਟਾਈਮ ਅਸੀਂ ਤਾਜ਼ਾ ਭੋਜਨ ਇਹਨਾਂ ਦੇ ਲਈ ਤਿਆਰ ਕਰਨਾ।
YouTube, Instagram, Facebook ਇਹਨਾਂ ਦੇ ਉੱਤੇ ਸਰਚ ਕਰਦੇ ਨੇ ਆਪਣੇ ਅਕੋਰਡਿੰਗਲੀ ਜਿਸ ਤਰ੍ਹਾਂ ਦੀ ਡੌਗ ਨੂੰ ਦਿੱਕਤ ਆ ਰਹੀ ਹੁੰਦੀ ਆ। ਉਹ ਚੀਜ਼ ਕਿਵੇਂ ਫਾਇਦੇਮੰਦ ਹੈ ਜਾਂ ਕਿ ਉਹ ਵੀ ਆਪਣੇ ਵਾਂਗ ਹੈ ਕਿ ਆਪਾਂ ਗੱਲਾਂ ਕਰ ਲਈਆਂ ਕਿ ਲੋਕਾਂ ਨੂੰ ਲੱਗਦਾ ਕਿ ਨਾ ਜੀ ਨਾ, ਇਹ ਸਹੀ ਹੈ, ਇਹ ਗਲਤ ਹੈ?
ਬਾਈ ਜੀ, ਗੱਲਾਂ ਦੋ ਹੋ ਜਾਂਦੀ ਹੈ ਜੀ। ਜਦੋਂ ਸਾਡਾ ਕੋਈ ਫੈਮਿਲੀ ਮੈਂਬਰ ਬਿਮਾਰ ਹੁੰਦਾ, ਅਸੀਂ YouTube search ਨਹੀਂ ਕਰਦੇ, ਅਸੀਂ Google ਤੇ ਸਰਚ ਨਹੀਂ ਕਰਦੇ, ਅਸੀਂ ਸਿੱਧਾ ਡਾਕਟਰ ਸਰਚ ਕਰਦੇ ਆ ਵੀ ਕਿਹੜੇ ਡਾਕਟਰ ਕੋਲ ਜਾਣਾ ਚਾਹੀਦਾ। ਠੀਕ ਹੈ ਜੀ। ਸਾਡਾ ਵੀ ਜਦੋਂ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਹੈ ਤੇ ਅਸੀਂ ਇਹਨਾਂ ਨੂੰ ਬਕਾਇਦਾ ਡਾਕਟਰ ਕੋਲ ਲਿਜਾ ਕੇ ਚੈੱਕਅਪ ਕਰਾਈਦਾ ਵੀ ਦਿੱਕਤ ਕਿੱਥੋਂ ਆਈ ਭਾਈ, ਕਿਉਂ ਆਈ।
ਕਿਉਂ ਆਈ?
ਹਾਂ, ਠੀਕ ਹੈ।
ਹੁਣ ਜਿਵੇਂ ਪ੍ਰੋਪਰ ਆਪਾਂ ਜਿਵੇਂ ਕਹਿ ਦਈਏ ਕਿ ਜੇ ਇਹਨਾਂ ਨੂੰ ਚੈੱਕ ਕਰਾਉਣਾ ਹੈ ਤਾਂ ਡਾਕਟਰ ਦੀ ਪਹਿਲਾਂ ਸਲਾਹ ਜ਼ਿਆਦਾ ਜ਼ਰੂਰੀ ਹੈ।
ਜ਼ਰੂਰੀ ਹੈ ਜੀ, ਬਿਲਕੁਲ ਜ਼ਰੂਰੀ ਹੈ। ਆਪਾਂ ਐਕਸਪੈਰੀਮੈਂਟ ਕਿਸੇ ਫੈਮਿਲੀ ਮੈਂਬਰ ਤੇ ਐਕਸਪੈਰੀਮੈਂਟ ਨਹੀਂ ਕਰਦੇ। ਅਸੀਂ ਡੌਗੀਆਂ ਤੇ ਕਿਉਂ ਕਰਦੇ ਹਾਂ, ਕਿਉਂ YouTube search ਕਰਦੇ ਹਾਂ, ਕਿਉਂ Google ਤੇ ਸਰਚ ਕਰਦੇ ਹਾਂ? ਉਹ ਲੋਕ ਸਰਚ ਕਰਦੇ ਆ ਜਿਹੜੇ ਇਹਨਾਂ ਨੂੰ ਪਰਿਵਾਰ ਦਾ ਹਿੱਸਾ ਨਹੀਂ ਸਮਝਦੇ, ਉਹ ਸਿਰਫ ਇੱਕ ਐਕਸਪੈਰੀਮੈਂਟ ਦੀ ਮਸ਼ੀਨ ਸਮਝਦੇ ਆ ਵੀ ਯਾਰ ਉਹਨੇ ਕੀ ਕੀਤਾ ਹੋਊਗਾ। ਅਸੀਂ ਨਹੀਂ ਸਮਝਦੇ। ਜੇ ਬਿਮਾਰ ਹੋਇਆ ਆ ਤੇ ਅਸੀਂ ਇਮੀਡੀਏਟਲੀ ਡਾਕਟਰ ਨਾਲ ਕੰਸਲਟ ਕਰਦੇ ਆ ਵੀ ਭਾਈ ਇਹਨੇ ਸਵੇਰ ਤੋਂ ਸ਼ਾਮ ਤੱਕ ਰੋਟੀ ਨਹੀਂ ਖਾਧੀ, ਕਿਉਂ ਨਹੀਂ ਖਾਧੀ, ਚੈੱਕ ਕਰੋ। ਅਗਲਾ ਕੰਮ ਡਾਕਟਰ ਦਾ ਫਿਰ ਉਹ।
ਅਗਲਾ ਕੰਮ ਡਾਕਟਰ ਦਾ ਹੈ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਰਹਿਮਤ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਅੱਜ ਮੈਂ ਤੁਹਾਨੂੰ ਇੱਕ ਗੱਲ ਕਹਾਂ, ਬਹੁਤ ਇੰਸਟਾਗ੍ਰਾਮ ਤੇ ਵੀਡੀਓਜ਼ ਦੇਖਦੇ ਆ ਜਿਹਦੇ ਵਿੱਚ ਲੋਕ ਆਪਣੇ ਪੈਟਸ ਨੂੰ ਦਿਖਾਉਂਦੇ ਨੇ, ਡੌਗ ਨੂੰ ਸਪੈਸ਼ਲੀ, ਉਸ ਦੇ ਵਿੱਚ ਉਹਨਾਂ ਦੇ ਆਪਸੀ ਪਿਆਰ ਨੂੰ ਦਿਖਾਉਂਦੇ ਨੇ। ਉਹ ਦਿਖਾਉਂਦੇ ਨੇ ਕਿ ਇੱਕ ਡੌਗ ਸਾਡੇ ਪਰਿਵਾਰ ਦਾ ਕਿੰਜ ਮੈਂਬਰ ਦੀ ਤਰ੍ਹਾਂ ਬਣ ਕੇ ਰਹਿੰਦਾ ਏ, ਉਹ ਆਪਣੇ ਜਜ਼ਬਾਤਾਂ ਨੂੰ ਕਿਵੇਂ ਜ਼ਾਹਿਰ ਕਰਦੇ ਨੇ, ਸਾਰਾ ਕੁਝ ਦੇਖਦੇ ਆ। ਸੋਸ਼ਲ ਮੀਡੀਆ ਹੈ ਹੀ ਬਹੁਤ ਕੁਝ, ਪਰ ਗੱਲ ਇਹ ਆ ਜਾਂਦੀ ਹੈ ਕਿ ਉਸ ਦਿਖਾਣ ਦੇ ਚੱਕਰ 'ਚ, ਵੀਡੀਓ ਬਣਾਉਣ ਦੇ ਚੱਕਰ 'ਚ ਤੇ ਪੈਟ ਨੂੰ ਰੱਖਣ ਦੇ ਚੱਕਰ ਦੇ ਵਿੱਚ ਆਪਾਂ ਇਹ ਭੁੱਲ ਜਾਂਦੇ ਆ ਕਿ ਆਪਾਂ ਆਪਣੇ ਹਿਸਾਬ ਨਾਲ ਉਹਨੂੰ ਲੈ ਤਾਂ ਆਏ ਆਪਣੇ ਫਲੈਟ ਜਾਂ ਆਪਣੀ ਜਗ੍ਹਾ ਦੇ ਉੱਤੇ, ਕਿਤੇ ਆਪਾਂ ਆਪਣੀ ਮਨਪਸੰਦ, ਆਪਣੀ ਪਸੰਦ ਦੇਖ ਕੇ ਜ਼ਰੂਰ ਲੈ ਆਏ ਕਿ ਉਹ ਜਿਹੜਾ ਪੈਟ ਲੈ ਕੇ ਆਉਂਦਾ ਏ ਉਹ ਉਸ ਜਗ੍ਹਾ ਦੇ ਉੱਤੇ ਕਿੰਨਾ ਕੁ ਖੁਸ਼ ਹੈਗਾ ਸੀ ਜਾਂ ਉੱਥੇ ਉਹ ਰੱਖਣ ਯੋਗ ਹੈ ਜਾਂ ਨਹੀਂ ਹੈ। ਸਾਰੀ ਗੱਲਬਾਤ ਕਰਾਂਗੇ। ਸਾਡੇ ਨਾਲ ਵਿਕਰਮ ਜੀ ਹੋਣਗੇ, ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਜੀ, ਤੁਸੀਂ ਸੁਣਾਓ ਜੀ।
ਹੁਣ ਗੱਲ ਇਦਾਂ ਆ ਜਾਂਦੀ ਹੈ ਸਰ
ਜੀ,
ਇਹ ਸੋਸ਼ਲ ਮੀਡੀਆ ਹੈ। ਸੋਸ਼ਲ ਮੀਡੀਆ ਤਾਂ ਇੱਕ ਐਸੀ ਚੀਜ਼ ਹੈ ਕਿ ਜੇ ਆਪਾਂ ਆਹ ਵਾਲੀ ਵੀਡੀਓ ਬਣਾ ਕੇ ਪਾਈਏ, ਜੇ ਇਹਦੇ ਉੱਤੇ ਵਿਊ ਆਉਣ, ਤਾਂ ਉਹਦੇ ਨੀਚੇ ਲੋਕਾਂ ਦੇ ਕਮੈਂਟ ਆਉਣਗੇ ਕਿ ਹਾਂ, ਅਸੀਂ ਆਪਣੇ ਡੌਗ ਨੂੰ ਬਹੁਤ ਪਿਆਰ ਕਰਦੇ ਹਾਂ, ਹਾਂ, ਅਸੀਂ ਆਪਣੇ ਡੌਗ ਨੂੰ ਬਹੁਤ ਪ੍ਰਾਇਓਰਿਟੀ ਨਾਲ ਰੱਖਦੇ ਹਾਂ।
ਜੀ ਜੀ, ਜੀ ਜੀ, ਜੀ।
ਪਰ ਕਈ ਵਾਰ ਕਿੰਜ ਹੁੰਦਾ ਕਿ ਲੋਕ ਡੌਗ ਨੂੰ ਲੈ ਆਉਂਦੇ ਨੇ, ਸਮਾਂ ਨਹੀਂ ਦੇ ਪਾਉਂਦੇ, ਘੁਮਾਉਣ ਦਾ ਤੱਕ ਦਾ ਸਮਾਂ ਨਹੀਂ ਹੁੰਦਾ।
ਜੀ ਜੀ ਬਿਲਕੁਲ।
ਕੀ ਲੱਗਦਾ ਇਹਦੇ ਵਿੱਚ ਕਿ ਕੀ ਚੱਕਰ ਪੈ ਜਾਂਦਾ, ਲੋਕ ਕਿਉਂ ਨਹੀਂ ਧਿਆਨ ਦਿੰਦੇ ਜਾਂ ਕੀ ਧਿਆਨ ਦੇਣਾ ਚਾਹੀਦਾ ਹੈ?
ਗੱਲਾਂ ਦੋਏ ਹੋ ਜਾਂਦੀਆਂ ਜੀ। ਇੱਕ ਹੁੰਦਾ ਆ ਸ਼ੌਂਕ, ਸ਼ੌਂਕ ਕੁਛ ਟਾਈਮ ਦਾ ਹੁੰਦਾ, ਕੋਈ ਚੀਜ਼ ਘਰੇ ਆ ਗਈ ਸ਼ੌਂਕ ਲਹਿ ਜਾਂਦਾ।
ਹੂੰ
ਤੇ ਇੱਕ ਹੁੰਦਾ ਪਿਆਰ, ਜਿਹੜਾ ਪਿਆਰ ਆ ਉਹ ਥੋੜ੍ਹਾ ਲੰਬਾ ਚੱਲਦਾ।
ਹੂੰ
ਵਧੀਆ ਸ਼ੌਂਕ ਤੇ ਪਿਆਰ ਜਦੋਂ ਇਕੱਠੇ ਹੋ ਜਾਣ ਤੇ ਫਿਰ ਕਿਸੇ ਚੀਜ਼ ਦੇ ਰੱਖ ਰਖਾਵ 'ਚ ਸਾਨੂੰ ਮੁਸ਼ਕਿਲ ਨਹੀਂ ਆਉਂਦੀ, ਦਿੱਕਤ ਨਹੀਂ ਆਉਂਦੀ। ਕਿਉਂਕਿ ਜਿਹੜਾ ਪਿਆਰ ਆ, ਜਿੱਦਾਂ ਇਹਨਾਂ ਨੂੰ ਇੱਕ ਫੈਮਿਲੀ ਮੈਂਬਰ ਦੀ ਤਰ੍ਹਾਂ ਰੱਖਣਾ ਪੈਂਦਾ ਆ। ਫੈਮਿਲੀ ਮੈਂਬਰ ਇੱਕ ਬੰਦਾ ਡੋਗ ਨੂੰ ਖਰੀਦ ਲੈਂਦਾ, ਬਾਏ ਕਰ ਲੈਂਦਾ, ਦੂਜਿਆਂ ਨੂੰ ਡਰ ਲੱਗਦਾ। ਲੇਡੀਜ਼ ਕਹਿੰਦੇ ਅਸੀਂ ਨਹੀਂ ਘੁਮਾਉਣਾ, ਅਸੀਂ ਨਹੀਂ ਲੈ ਕੇ ਜਾਣਾ, ਸਾਨੂੰ ਡਰ ਲੱਗਦਾ ਜਾਂ ਸਾਡੇ ਕੋਲ ਟਾਈਮ ਨਹੀਂ। ਪਰ ਜਿੱਥੇ ਇੱਕ ਫੈਮਿਲੀ ਮੈਂਬਰ ਬਣਾ ਲਿਆ ਤੇ ਫਿਰ ਉਹਦਾ ਰੱਖ ਰਖਾਵ ਕਰਨਾ ਸਾਰਿਆਂ ਦੀ ਹੀ ਜ਼ਿੰਮੇਵਾਰੀ ਬਣ ਜਾਂਦਾ।
ਇਹ ਜਿਹੜੀ ਤੁਸੀਂ ਇੱਕ ਗੱਲ ਆਖੀ ਨਾ ਕਿ ਲੋਕ ਡਰਦੇ ਨੇ, ਫੈਮਿਲੀ ਦੇ ਵਿੱਚ ਹੀ ਰਹਿੰਦਾ ਆ ਉਹ, ਉਹ ਕਹਿੰਦਾ ਕਿ ਮੇਰੀ ਉਹਦੇ ਨਾਲ ਬਣਦੀ ਆ, ਇਹ ਭਾਈ ਮੈਨੂੰ ਤਾਂ ਵੱਢਦਾ, ਮੈਂ ਨਹੀਂ ਇਹਨੂੰ ਘੁਮਾਉਣ ਲੈ ਜਾਣਾ, ਮੈਂ ਇਹਨੂੰ ਰੋਟੀ ਨਹੀਂ ਪਾ ਸਕਦੀ, ਇਹ ਮੈਨੂੰ ਵੱਢਦਾ ਆ।
ਹਾਂਜੀ ਜੀ।
ਇਹ ਉਹਰੇ ਕੀ ਚੱਕਰ ਪੈ ਜਾਂਦਾ ਕਿ ਲੈਕ ਆਫ ਨੌਲੇਜ ਦਾ ਜਾਂ ਕੀ ਕਿ ਆਪਸ ਦੇ ਵਿੱਚ ਮੇਲ ਮਿਲਾਪ ਨਹੀਂ ਹੋਇਆ?
ਉਹਦੇ ਨਹੀਂ, ਉਹਦੇ ਵੱਢਣ ਦਾ, ਹਾਂਜੀ ਦੇਖੋ, ਉਹਦੇ ਵੱਢਣ ਦਾ ਕਾਰਨ ਤਾਂ ਇੱਕ ਹੀ ਹੋ ਗਿਆ ਜੀ ਵੀ ਤੁਸੀਂ ਉਹਨੂੰ ਉਸ ਤਰੀਕੇ ਨਾਲ ਟਰੀਟ ਨਹੀਂ ਕਰਦੇ, ਉਹਨੂੰ ਉਸ ਤਰੀਕੇ ਨਾਲ ਪਿਆਰ ਨਹੀਂ ਕਰਦੇ।
ਹੂੰ
ਜਿੱਦਾਂ ਪਰਿਵਾਰ 'ਚ 6 ਮੈਂਬਰ ਨੇ, ਜ਼ਰੂਰੀ ਥੋੜ੍ਹਾ ਵੀ ਛੇਆਂ ਦੀ ਇਕੱਠਿਆਂ ਦੀ ਬਣਦੀ ਆ, ਕਿਸੇ ਦੀ ਨਹੀਂ ਬਣਦੀ, ਕਿਸੇ ਦੀ ਬਣਦੀ ਆ, ਕਿਸੇ ਦੀ ਬਹੁਤ ਜ਼ਿਆਦਾ ਬਣਦੀ ਆ।
ਹੂੰ
ਇਸੇ ਤਰ੍ਹਾਂ ਨਾਲ ਇਹ ਵੀ ਜਦੋਂ ਪਰਿਵਾਰ ਦਾ ਇੱਕ ਹਿੱਸਾ ਬਣ ਗਿਆ, ਇਹਨੇ ਆਪਣਾ ਹਰ ਇੱਕ ਤਰ੍ਹਾਂ ਦਾ ਮੂਡ ਦਿਖਾਉਣਾ। ਜੇ ਤੁਸੀਂ ਇਹਨੂੰ ਪਿਆਰ ਨਾਲ ਰੱਖੋਗੇ ਤਾਂ ਇਹ ਤੁਹਾਨੂੰ ਪਿਆਰ ਦਿਖਾਊਗਾ, ਜੇ ਇਹਦੇ ਨਾਲ ਅੜਵਾਈ ਕਰੋਗੇ ਤਾਂ ਇਹ ਵੀ ਅੜਦਾ।
ਇਹ ਇੱਕ ਅੜਨ ਤੋਂ ਗੱਲ ਨਾ, ਆਪਾਂ ਹਾਲ ਹੀ ਤੋਂ ਮੈਂ ਕਹਿੰਦਾ ਅੱਜ ਤੋਂ 6-7 ਮਹੀਨੇ ਜਾਂ ਸਾਲ ਪਹਿਲਾਂ ਦੀ ਗੱਲ ਆ, ਇੱਕ ਦੌਰ ਚੱਲਿਆ ਸੀਗਾ ਜਿਹਦੇ ਵਿੱਚ ਇੱਕ ਪਿਟਬੁਲ ਨਾਮ ਦੀ ਬਰੀਡ ਜਿਹੜੀ ਆਉਂਦੀ ਆ, ਉਸ ਦੇ ਉੱਤੇ ਬਹੁਤ ਗੱਲਾਂ ਹੋਈਆਂ ਕਿ ਇਹ ਘਰ 'ਚ ਰੱਖਣ ਯੋਗ ਨਹੀਂ ਹੈਗੀ, ਇਹ ਬੱਚਿਆਂ ਨੂੰ ਖਾ ਜਾਂਦੀ ਹੈ, ਇਹ ਮਾਲਕ ਨੂੰ ਉਲਟਾ ਹੀ ਵੱਢ ਲੈਂਦੀ ਹੈ।
ਜੀ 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 ਜੀ।
ਇਹ ਪਿਟਬੁਲ ਕਿੰਨਾ ਕੁ ਖਤਰਨਾਕ ਹੁੰਦਾ ਵੈਸੇ?
ਦੇਖੋ ਜੀ, ਖਤਰਨਾਕ ਤਾਂ ਇਨਸਾਨ ਤੋਂ ਵੱਧ ਕੋਈ ਹੈ ਨਹੀਂ। ਜੇ ਆਪਾਂ ਕਿਸੇ ਚੀਜ਼ ਨੂੰ ਪਿਆਰ ਨਾਲ ਰੱਖਦੇ ਹਾਂ, ਉਹਨੂੰ ਪਿਆਰ ਨਾਲ ਟਰੀਟ ਕਰਦੇ ਹਾਂ, ਉਹਨੂੰ ਸਮੇਂ ਸਿਰ ਘੁਮਾਉਂਦੇ ਫਿਰਾਉਂਦੇ ਹਾਂ, ਸਮੇਂ ਸਿਰ।
ਹੂੰ ਇਹ ਜਾਣਾ ਬਾਈ ਜੀ ਨੇ ਭੇਜ ਦਿੰਦੇ ਆਪਾਂ, ਕੋਈ ਨਹੀਂ ਜੇ ਜਾਣਾ ਚਾਹੁੰਦੇ ਨੇ।
ਜਾਇਆ ਭਾਈ, ਜਾ ਜਾਇਆ।
ਜਾਇਆ ਕਿ ਇਹਦਾ ਕੀ ਨਾਮ ਸੀਗਾ ਆਪਣਾ?
ਇਹਦਾ ਨਾਂ ਰੌਕੀ ਹੈ ਜੀ।
ਇਹਦਾ ਨਾਮ ਰੌਕੀ ਹੈ।
ਹਾਂਜੀ ਹਾਂ।
ਤੇ ਬਿਲਕੁਲ ਇਹ ਕਿਹੜੀ ਬਰੀਡ ਹੋਈ?
ਇਹ ਤਿੱਬਤਨ ਮਸਟਿਫ ਹੈ ਜੀ।
ਇਹ ਤਿੱਬਤਨ ਹੋਈ, ਇਹ
ਹਾਂ, ਤਿੱਬਤਨ ਮਸਟਿਫ ਆ, ਇੰਪੋਰਟ ਬਲੱਡ ਲਾਈਨ ਹੈ ਸਰ।
ਇਨਪੋਰਟ ਆ। ਤੇ ਜਿਵੇਂ ਤੁਸੀਂ ਦੱਸ ਰਹੇ ਕਿ ਮੈਂ ਪਿਟਬੁਲ ਦੀ ਗੱਲ ਕੀਤੀ ਆ, ਇਹ ਵੀ ਦੇਖਣ ਨੂੰ ਬਹੁਤ ਖਤਰਨਾਕ ਆ, ਉਹ ਵੀ ਬਹੁਤ ਕਹਿੰਦੇ ਖਤਰਨਾਕ ਹੁੰਦੀ ਹੈ।
ਹਾਂਜੀ। ਹੈਗੇ ਦੋਨੋਂ ਹੀ ਖਤਰਨਾਕ ਨੇ। ਖਤਰਨਾਕ ਬਣਨਾ ਜਾਂ ਬਣਾਉਣਾ, ਕਈ ਵਾਰ ਹਾਲਾਤ ਹੁੰਦੇ ਆ ਬੰਦੇ ਨੂੰ ਖਤਰਨਾਕ ਬਣਾ ਦਿੰਦੇ ਆ। ਇਸੇ ਤਰ੍ਹਾਂ ਇਹਨਾਂ ਦੇ ਵੀ ਅਗਰ ਹਾਲਾਤ, ਤੁਸੀਂ ਇਹਨਾਂ ਨੂੰ ਸਮੇਂ ਸਿਰ ਪੁੱਛਣਾ ਨਹੀਂ, ਸਮੇਂ ਸਿਰ ਖਾਣਾ ਨਹੀਂ ਦੇਣਾ, ਸਾਰਾ ਦਿਨ ਬੰਨੀ ਰੱਖਣਾ, ਤੇ ਇਹ ਵੀ ਖਤਰਨਾਕ ਹੋ ਜਾਣਗੇ।
ਹੂੰ
ਉਹ ਚਾਹੇ ਇਨਸਾਨ ਆ ਚਾਹੇ ਜਾਨਵਰ, ਸੁਭਾਅ ਤਾਂ ਕੁਦਰਤ ਨੇ ਇੱਕੋ ਜਿਹੇ ਦਿੱਤੇ।
ਬੰਨ ਕੇ ਰੱਖਣਾ ਇੱਕ ਡੌਗ ਨੂੰ, ਜੇ ਆਪਾਂ ਬੰਨ ਕੇ ਰੱਖਦੇ ਆ ਉਹ ਜ਼ਿਆਦਾ ਚਿੜਚਿੜਾ ਹੋ ਜਾਂਦਾ ਉਹਦੇ ਨਾਲ?
ਜੀ। ਬਿਲਕੁਲ ਜੀ।
ਜੇ ਮੈਂ ਮੰਨ ਲਓ, ਮੈਂ ਇੱਕ ਗੱਲ ਕਰਦਾ ਕਿ ਕੋਈ ਖੇਤਾਂ ਦੇ ਵਿੱਚ ਘਰ ਆ ਕਿਸੇ ਦਾ, ਕੋਈ ਉਹਨੂੰ ਪਿੰਜਰਾ, ਅਗਲਾ ਕਹਿੰਦਾ ਕਿ ਯਾਰ ਇਹਨੂੰ ਪਿੰਜਰੇ 'ਚ ਰੱਖੋ।
ਜੀ।
ਕਿੰਨਾ ਕੁ ਟਾਈਮ ਰੱਖਣਾ ਚਾਹੀਦਾ ਫਿਰ ਪਿੰਜਰੇ 'ਚ? ਜੇ ਆਪਾਂ ਆਮ ਜਨਰਲ ਭਾਸ਼ਾ ਦੇ ਵਿੱਚ ਗੱਲ ਕਰੀਏ, 3 ਘੰਟੇ, 4 ਘੰਟੇ, 5 ਘੰਟੇ।
ਦੇਖੋ, ਪਿੰਜਰੇ ਦੇ ਵਿੱਚ ਭਾਵੇਂ ਤੁਸੀਂ ਸਾਰਾ ਦਿਨ ਰੱਖ ਲਓ, ਪਰ ਉਹਦਾ ਰੱਖ ਰਖਾਵ, ਉਹਦੀ ਸਾਂਭ ਸੰਭਾਲ, ਉਹਨੂੰ ਤੁਸੀਂ ਦਿਨ 'ਚ ਕਿੰਨੇ ਵਾਰੀ ਜਾ ਕੇ ਮਿਲ ਕੇ ਆਉਂਦੇ ਹੋ, ਕਿੰਨੀ ਵਾਰੀ ਤੁਸੀਂ ਉਹਦੇ ਨਾਲ ਗੱਲਬਾਤ ਕਰਦੇ ਹੋ, ਕਿੰਨੀ ਕੁ ਵਾਰ ਉਹਨੂੰ ਘੁਮਾਉਂਦੇ ਫਿਰਾਉਂਦੇ ਹੋ, ਉਹਦੇ ਤੇ ਨਿਰਭਰ ਕਰਦਾ।
ਇਹ ਉਹਦੇ ਤੇ ਨਿਰਭਰ ਕਰਦਾ ਆ।
ਤੁਸੀਂ ਦਿਨੇ ਰੱਖੋ, ਇਹ ਗਾਰਡਿੰਗ ਡੋਗ ਨੇ, ਗਾਰਡ ਕਰਦੇ ਆ, ਸਾਰੀ ਰਾਤ ਜਾਗਦੇ ਆ ਤੇ ਦਿਨੇ ਸੌਂਦੇ ਆ, ਦਿਨੇ ਰੱਖੋ ਪਿੰਜਰੇ 'ਚ।
ਕਈ ਵਾਰ ਕੀ ਹੋ ਜਾਂਦਾ ਨਾ, ਅਗਲਾ ਚਾਹੁੰਦਾ ਹੁੰਦਾ ਕਿ ਮੇਰਾ ਡੌਗ ਬਹੁਤ ਫਰੈਂਡਲੀ ਹੈ ਕਿ ਉਹ ਫਰੈਂਡਲੀ ਹੋਣ ਕਰਕੇ ਉਹ ਕਿਸੇ ਨੂੰ ਵੱਢਦਾ ਹੀ ਨਹੀਂ, ਫਿਰ ਉਹਨੂੰ ਹੋਰ ਚਿੜਚਿੜਾ ਬਣਾ ਲੈਂਦੇ ਨੇ।
ਜੀ,
ਕਿ ਜਿਵੇਂ ਇੱਕ ਆਪਾਂ ਲੈਬਰੇ ਦੀ ਗੱਲ ਕਰਦੇ ਹਾਂ, ਲੈਬਰੇ ਕਹਿੰਦੇ ਕਿ ਇੰਨੀ ਸਾਊ ਨਸਲ ਹੈ ਕਿ ਉਸ ਦੀ ਜੇ ਆਪਾਂ ਕੁੱਤੀ ਦੀ ਗੱਲ ਕਰਦੇ ਹਾਂ, ਬਿੱਚ ਦੀ ਗੱਲ ਕਰਦੇ ਹਾਂ, ਤਾਂ ਉਹ ਆਪਣਾ ਦੁੱਧ ਕਿਸੇ ਵੀ ਹੋਰ ਡੌਗ ਨੂੰ ਪਿਲਾ ਦਿੰਦੇ ਨੇ, ਉਹ ਇੰਨੀ ਸਾਊ ਨਸਲ ਹੈ।
ਜੀ ਦੇਖੋ, ਮਾਂ ਤਾਂ ਮਾਂ ਹੁੰਦੀ ਹੈ ਜੀ, ਦੁੱਧ ਪਿਲਾਉਣਾ ਤਾਂ ਹਰ ਇੱਕ ਦਾ ਇੱਕ ਨੇਚਰ ਆ। ਅਸੀਂ ਅਕਸਰ ਅੱਜ ਕੱਲ੍ਹ ਇੰਸਟਾਗ੍ਰਾਮ 'ਤੇ ਵੀ ਵੀਡੀਓ ਦੇਖਦੇ ਹਾਂ ਵੀ ਇੱਕ ਫੀਮੇਲ ਡੌਗ ਆ ਤੇ ਉਹ ਸ਼ੇਰ ਦੇ ਬੱਚਿਆਂ ਨੂੰ ਦੁੱਧ ਪਿਆਉਂਦੀ ਆ। ਮਾਂ ਤਾਂ ਮਾਂ ਆ, ਉਹਨੇ ਨਹੀਂ ਦੇਖਣਾ ਵੀ ਕੀ ਨਸਲ ਆ ਜਾਂ ਕਿਹਨੂੰ ਪਿਲਾਉਣਾ ਜਾਂ ਕਿਹਨੂੰ ਨਹੀਂ ਪਿਲਾਉਣਾ। ਮੇਰੇ ਕੋਲ ਬੱਚੇ ਆ, ਮੇਰੇ ਕੋਲ ਆ ਦੋ ਫੀਮੇਲਾਂ ਸੂਈਆਂ ਹੋਈਆਂ, ਬੱਚੇ ਦਿੱਤੇ ਆ, ਉਹ ਆਪਸ 'ਚ ਕਦੇ ਬੱਚਾ ਉਹਦੇ ਥੱਲੇ ਦੁੱਧ ਵੜ ਕੇ ਪਿਆਉਂਦਾ, ਕਦੇ ਉਹਦੇ ਥੱਲੇ, ਕੁਝ ਵੀ ਨਹੀਂ ਕਹਿੰਦੇ। ਇਹਨਾਂ ਦਾ ਵੀ ਨੇਚਰ ਸਾਡੇ ਵਰਗਾ ਹੀ ਆ, ਹਾਂਜੀ ਹਾਂ।
ਇਹਦੇ ਆਪਣੇ ਵਰਗਾ ਹੀ ਹੁੰਦਾ। ਇਹ ਪਰ ਇਹ ਕਹਿੰਦੇ ਇਹ ਵੀ ਬਣਾਉਣਾ ਵੀ ਆਪਣੇ ਹੱਥ ਹੁੰਦਾ ਕਿ ਕਿੱਦਾਂ ਦਾ ਬਣਾਉਣਾ।
ਬਿਲਕੁਲ ਜੀ, ਇਹਨਾਂ ਨੂੰ ਮਾਹੌਲ ਦੇਣਾ ਪੈਂਦਾ ਜੀ ਪਿਆਰ ਵਾਲਾ।
ਇੱਕ ਡੌਗ ਨੂੰ ਕਿੰਨੇ ਟਾਈਮ ਵਾਸਤੇ ਘੁਮਾਉਣਾ ਚਾਹੀਦਾ ਹਰ ਰੋਜ਼, ਕਿੰਨਾ ਘੱਟੋ ਘੱਟ ਆਪਾਂ, ਕਿਉਂਕਿ ਅੱਜ ਕੱਲ੍ਹ ਟਾਈਮ ਬਹੁਤ ਬਿਜ਼ੀ ਹੁੰਦਾ ਹੈ।
40 ਤੋਂ 45 ਮਿੰਟ ਤੁਹਾਨੂੰ ਹਰ ਰੋਜ਼ ਆਪਣੇ ਡੌਗ ਨੂੰ ਘੁਮਾਉਣਾ ਚਾਹੀਦਾ। ਜੇ ਤੁਸੀਂ ਉਹਨੂੰ ਸਾਰਾ ਦਿਨ ਪਿੰਜਰੇ 'ਚ ਰੱਖਦੇ ਹੋ ਜਾਂ ਉਹਨੂੰ ਸਾਰਾ ਦਿਨ ਸੰਗਲ ਨਾਲ ਬੰਨ੍ਹ ਕੇ ਰੱਖਦੇ ਹੋ, ਤੇ 40 ਤੋਂ 45 ਮਿੰਟ ਸਵੇਰੇ, 40 ਤੋਂ 45 ਮਿੰਟ ਸ਼ਾਮ ਨੂੰ, ਕਿਉਂਕਿ ਇਹਨਾਂ ਦੇ ਜਿਹੜੇ ਮਸਲਸ ਨੇ, ਜਿੱਦਾਂ ਹੁਣ ਇਹ ਡੌਗ ਤੁਸੀਂ ਦੇਖਦੇ ਹੋ, ਇਹਦਾ ਸਟਰਕਚਰ ਬਹੁਤ ਜ਼ਿਆਦਾ ਹੈਵੀ ਆ, ਠੀਕ ਆ। ਇਹਦੇ ਤੁਸੀਂ ਪੰਜੇ ਦੇਖੋ, ਇਹਦੀਆਂ ਲੱਤਾਂ ਦੇਖੋ, ਤੁਸੀਂ ਇਹਦਾ ਬਾਡੀ ਸਟਰਕਚਰ ਦੇਖੋ ਵੀ ਜੇ ਇਹਨੂੰ ਪ੍ਰੋਪਰ ਇਹਦੇ ਅਕੋਰਡਿੰਗ ਵਾਕ ਨਹੀਂ ਮਿਲੂਗੀ, ਇਹ ਖਾਊਗਾ ਪੀਊਗਾ ਉੱਥੇ ਹੀ ਬੈਠਾ ਰਹੂਗਾ ਤੇ ਫਿਰ ਨੈਚੁਰਲੀ ਵੀ ਇਹ ਬਿਮਾਰ ਹੋਊਗਾ, ਇਹਨੂੰ ਹਾਰਟ ਦੀਆਂ ਪ੍ਰੋਬਲਮ ਕ੍ਰੀਏਟ ਹੋਣਗੀਆਂ। 40 ਤੋਂ 45 ਮਿੰਟ ਇਹਨਾਂ ਦੀ ਵਾਕਿੰਗ ਜਿਹੜੀ ਹੈਗੀ ਉਹ ਬਣਦੀ ਹੀ ਬਣਦੀ ਆ every day, morning and evening, ਹਰ ਰੋਜ਼।
ਹਰ ਰੋਜ਼। ਤੇ ਖਾਣ ਨੂੰ ਕੀ ਦੇਣਾ ਚਾਹੀਦਾ? ਹੁਣ ਜਿਵੇਂ ਤੁਸੀਂ ਨੇ ਇੱਕ ਗੱਲ ਕੀਤੀ ਕਿ ਇਹਦਾ ਸਟਰਕਚਰ ਦੇਖੋ, ਇਹਦੀ ਵਾਕਿੰਗ ਦੇਖੋ ਤੇ ਮਸਲ ਦੇਖੋ, 40 ਤੋਂ 45 ਮਿੰਟ ਘੁਮਾਉਂਦੇ ਆ। ਕੋਈ ਵੀ ਦਰਸ਼ਕ ਦੇਖੂਗਾ, ਉਹਨਾਂ ਦੇ ਮਨ 'ਚ ਸਭ ਤੋਂ ਪਹਿਲਾਂ ਗੱਲ ਆਊਗੀ ਕਿ ਮੀਟ ਦਿੰਦੇ ਨੇ ਜੀ, ਨਾਨ ਵੈਜ ਖਿਲਾਇਆ ਜਾਂਦਾ ਜੀ।
ਜੀ।
ਆਪਾਂ ਫਿਰ ਇਹਨਾਂ ਨੂੰ ਨਾਨ ਵੈਜ ਖਿਲਾਉਂਦੇ ਆ ਰੋਜ਼ ਡੇਲੀ?
ਡੇਲੀ ਤਾਂ ਨਹੀਂ ਖਵਾਉਂਦੇ ਜੀ, ਨਾਨ ਵੈਜ ਖਵਾਉਂਦੇ ਜ਼ਰੂਰ ਆ, ਜਦੋਂ ਸਾਡੇ ਘਰੇ ਬਣਦਾ ਤੇ ਇਹਨਾਂ ਦਾ ਵੀ ਬਣਦਾ।
ਇਹ ਅੱਛਾ।
ਹਾਂਜੀ।
ਜਿਵੇਂ ਜਦੋਂ ਆਪਣੇ ਘਰੇ ਆ ਬਣਦਾ ਤਾਂ ਇਹਨਾਂ ਨੂੰ ਵੀ
ਇਹਨਾਂ ਨੂੰ ਵੀ ਮਿਲੂਗਾ ਜੀ, ਜੋ ਅਸੀਂ ਖਾਣੇ ਪੀਂਦੇ ਆ ਦਾਲ ਸਬਜ਼ੀ, ਉਹ ਸੇਮ ਇਹਨਾਂ ਦੇ ਲਈ ਵੀ ਬਣਦਾ।
ਡਾਈਟ ਨੂੰ ਲੈ ਕੇ ਬਹੁਤ ਚੀਜ਼ਾਂ ਰਹਿੰਦੀਆਂ ਨੇ। ਸਭ ਤੋਂ ਆਮ ਗੱਲ ਇਹ ਮਿਲਦੀ ਹੈ ਕਿ ਪੈਡੀਗਰੀ ਪਾ ਦਿਆ ਕਰੋ ਡੌਗ ਨੂੰ।
ਦੇਖੋ, ਜਿਹਨੇ ਕੰਮ ਸਾਰਨਾ ਆ, ਸੁੱਕੀ ਖੁਰਾਕ ਰੱਖਣੀ ਆ ਵੀ ਚੱਕਿਆ ਜੀ ਪਾਇਆ ਵਾ, ਫਾਰਮੈਲਿਟੀ ਕਰਤੀ, ਉਹ ਤਾਂ ਜੋ ਮਰਜ਼ੀ ਪਾ ਲਓ। ਪਰ ਜੇ ਤੁਸੀਂ ਇੱਕ ਫੈਮਿਲੀ ਮੈਂਬਰ ਰੱਖਿਆ ਤੇ ਫੈਮਿਲੀ ਦੇ ਵਿੱਚ ਰੋਜ਼ ਕੁਕਿੰਗ ਤਾਂ ਹੋਣੀ ਹੋਣੀ, ਰੋਜ਼ ਬਣਾ ਕੇ ਤਾਜ਼ਾ ਖਾਣਾ ਤਾਂ ਪਾਉਣਾ ਹੀ ਪਊਗਾ।
ਉਹ ਤਾਂ ਪਾਉਣਾ ਹੀ ਪੈਂਦਾ।
ਪਾਉਣਾ ਹੀ ਪਊਗਾ ਜੀ। ਤੁਸੀਂ ਜਿੰਨੀਆਂ ਮਰਜ਼ੀ ਵੀਡੀਓ ਪਾਈ ਜਾਓ, ਦੇਖੀ ਜਾਓ ਵੀ ਆਹ ਪਾਓ ਜੀ, ਇਹ ਕਰੋ, ਉਹ ਕਰੋ, ਨਹੀਂ। ਅਸੀਂ ਇਹਨਾਂ ਨੂੰ ਦੋ ਟਾਈਮ ਖੁਰਾਕ ਦਿੰਦੇ ਆ ਦਿਨ 'ਚ ਤੇ ਦੋਵੇਂ ਟਾਈਮ ਅਸੀਂ ਤਾਜ਼ਾ ਭੋਜਨ ਇਹਨਾਂ ਦੇ ਲਈ ਤਿਆਰ ਕਰਨਾ।
ਤਾਜ਼ਾ ਭੋਜਨ ਦੇਣਾ ਚਾਹੀਦਾ।
ਤਾਜ਼ਾ, ਬਿਲਕੁਲ ਤਾਜ਼ਾ ਬਣਾ ਕੇ ਹੀ ਦੇਣਾ ਆ। ਕੋਈ ਅਸੀਂ ਇਹਨਾਂ ਨੂੰ ਫਰਟੀਲਾਈਜ਼ ਜਾਂ ਕਿਸੇ ਤਰ੍ਹਾਂ ਦਾ ਕੋਈ ਭੋਜਨ ਇਦਾਂ ਦਾ ਅਸੀਂ ਨਹੀਂ ਦਿੰਦੇ।
ਜਿਵੇਂ ਕਿ ਇੱਕ ਗੱਲ ਇਹ ਹੋ ਜਾਂਦੀ ਹੈ ਕਿ ਇੱਕ ਟਾਈਮ ਦੇ ਵਿੱਚ ਰੋਟੀ ਜਿਹੜੀ ਹੈ ਕਈ ਵਾਰ ਆਪਾਂ ਤਿੰਨ ਪਾ ਦਿੰਦੇ ਆ, ਚਾਰ ਪਾ ਦਿੰਦੇ ਆ।
ਲਿਆ ਉਰੇ ਲਿਆ।
ਹੁਣ ਜੇ ਮੰਨ ਲਓ ਸਵੇਰ ਦੀ ਜਿਹੜੀ ਇਹਨਾਂ ਦੀ ਸਵੇਰ ਦੀ ਡਾਈਟ ਆ, ਉਹ ਸਵੇਰ ਦੀ ਪ੍ਰੋਪਰ ਕਿੰਨੇ ਵਜੇ ਡਾਈਟ ਹੋਣੀ ਚਾਹੀਦੀ ਹੈ ਇੱਕ ਡੌਗ ਦੀ ਜਿਹੜੀ ਆਮ ਘਰ ਦੇ ਵਿੱਚ ਰਹਿੰਦੀ ਆ?
ਜਿੱਦਾਂ ਇਹ ਵੈਦਰ ਤੇ ਵੀ ਬਹੁਤ ਸਾਰੀਆਂ ਚੀਜ਼ਾਂ ਡਿਪੈਂਡ ਕਰਦੀਆਂ। ਹੁਣ ਜੋ ਵੈਦਰ ਆ ਗਿਆ, ਇਹ ਵੈਦਰ ਬਹੁਤ ਜ਼ਿਆਦਾ ਗਰਮ ਹੋ ਗਿਆ। ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਜਿਹੜੀ ਇਹਨਾਂ ਨੂੰ ਖੁਰਾਕ ਦੇਤੀ, ਇਹਨਾਂ ਨੇ ਖਾ ਲਈ, ਉਹੀ ਖਾਣਗੇ। ਉਸ ਤੋਂ ਬਾਅਦ ਸਾਰਾ ਦਿਨ ਭੋਜਨ ਉਸੇ ਤਰ੍ਹਾਂ ਨਾਲ ਪਿਆ ਰਹੂ, ਕਿਉਂਕਿ ਗਰਮੀ ਦੇ ਵਿੱਚ ਡੌਗ ਦੀ ਜਿਹੜੀ ਡਾਈਟ ਆ ਉਹ ਘੱਟ ਜਾਂਦੀ ਆ।
ਉਹ ਘਟ ਜਾਂਦੀ ਹੈ।
ਹਾਂਜੀ, ਉਸ ਹਿਸਾਬ ਨਾਲ ਫਿਰ ਇਹਨਾਂ ਦੀ ਜਿਹੜੀ ਡਾਈਟ ਆ ਉਹ ਅਕੋਰਡਿੰਗ ਟੂ ਵੈਦਰ ਫਲਕਚੁਏਟ ਹੋ ਜਾਂਦੀ ਆ, ਬਦਲਦੀ ਰਹਿੰਦੀ ਆ।
ਇੱਕ ਨਾ ਸ਼ਿਡਜੂ ਇੱਕ ਬਰੀਡ ਹੋ ਗਈ, ਇੱਕ ਹੋ ਗਿਆ ਪਪੇਰੀਅਨ, ਇੱਕ ਹੁੰਦੇ ਨੇ ਹਨਾ, ਪਪੇਰੀਅਨ ਹੁੰਦੇ ਨੇ।
ਜੀ। ਪਮੇਰੀਅਨ ਜੀ, ਹਾਂਜੀ।
ਸ਼ਿਡਜੂ ਦੇ ਵਾਲ ਬਹੁਤ ਲੰਬੇ ਹੁੰਦੇ ਨੇ।
ਜੀ।
ਲੋਕਾਂ ਦੇ ਮਨ 'ਚ ਸਵਾਲ ਇਹ ਆਉਂਦਾ ਆ ਕਿ ਸ਼ਿਡਜੂ ਨੂੰ ਆਪਾਂ ਨਾਲ ਲਿਆਂਦਾ ਆ, ਉਹਦੇ ਵਾਲ ਬਹੁਤ ਲੰਬੇ ਹੋਣਗੇ, ਜੇ ਉਹਨਾਂ ਦੇ ਚਿੱਚੜ ਪੈ ਗਏ, ਜੇ ਕਿਸੇ ਸ਼ਿਡਜੂ ਦੇ ਚਿੱਚੜ ਪੈਂਦੇ ਨੇ ਤਾਂ ਸਭ ਤੋਂ ਪਹਿਲਾ ਹੱਲ ਇੱਕ ਸ਼ੈਂਪੂ ਆਉਂਦਾ ਜੀ, ਉਹਦੇ ਨਾਲ ਨਵਾ ਦਿਓ, ਉਹਦਾ ਚਿੱਚੜ ਮਰ ਜਾਂਦੇ ਨੇ, ਉਹਨਾਂ ਨੂੰ ਵਾਹ ਦਿਓ ਜਾਂ ਇਹਨਾਂ ਦੇ ਵਾਲ ਕਟਾ ਦਿਓ।
ਜੀ। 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 ਜੀ।
ਇਹ ਦੋਨੇ ਹੱਲ, ਇਹੀ ਦੋ ਹੱਲ ਨੇ ਜਾਂ ਚਿੱਚੜ ਪੈਣ ਤੋਂ ਰੋਕਣ ਦਾ ਕੋਈ ਹੋਰ ਹੱਲ ਹੈਗਾ?
ਚਿੱਚੜ ਪੈਣ ਤੋਂ ਰੋਕਣ ਦਾ ਸਭ ਤੋਂ ਵੱਡਾ ਹੱਲ ਤਾਂ ਇਹ ਹੈ ਵੀ ਤੁਸੀਂ ਡੌਗ ਨੂੰ ਗਿੱਲਾ ਨਾ ਹੋਣ ਦਿਓ। ਉਹਨੂੰ ਹਫ਼ਤੇ ਦੇ ਵਿੱਚ ਦੋ ਵਾਰੀ ਨਵਾਓ ਵਧੀਆ ਸ਼ੈਂਪੂ ਦੇ ਨਾਲ, ਔਰ ਉਹਨੂੰ ਉਸੇ ਟਾਈਮ ਸੁਕਾ ਦਿਓ।
ਉਸੇ ਟਾਈਮ ਸੁਕਾਈਏ,
ਉਸੇ ਟਾਈਮ ਸੁਕਾਓ। ਜਦੋਂ ਅਸੀਂ ਸੁਕਾਉਂਦੇ ਨਹੀਂ, ਡੌਗ ਗਿੱਲਾ ਰਹਿ ਜਾਂਦਾ ਤਾਂ ਨੈਚੁਰਲੀ ਵੀ ਉਹਦੇ ਜੀ ਪੈਣੀ ਪੈ।
ਯਾਨੀ ਉਹ ਜੇ ਮੰਨ ਲਓ ਆਪਾਂ ਨਵਾਇਆ ਆ ਤੇ ਉਹਨੂੰ ਉਸੇ ਟਾਈਮ ਚਾਹੇ ਡਰਾਇਰ ਜਾਂ ਤੌਲੀਏ ਨਾਲ,
ਬਿਲਕੁਲ ਜੀ, ਟਾਵਲ ਡਰਾਈ ਕਰ ਦਿਓ। ਜੇ ਡਰਾਇਰ ਨਹੀਂ ਹੈਗੀ ਤਾਂ ਉਹਨੂੰ ਤੌਲੀਏ ਨਾਲ ਸੁਕਾ ਕੇ ਚੰਗੀ ਤਰ੍ਹਾਂ ਨਾਲ ਕੰਘੀ ਕਰ ਦਿਓ। ਜਿੱਥੋਂ ਉਹ ਗਿੱਲਾ ਰਹਿ ਗਿਆ, ਜਿਹੜਾ ਚਿੱਚੜ ਹੁੰਦਾ ਉਹ ਸਾਡੀ ਸਕਿਨ ਚੋਂ ਹੀ ਪੈਦਾ ਹੋ ਜਾਂਦਾ। ਉਹ ਜਿੱਥੇ ਸਕਿਨ ਚੋਂ, ਕੋਈ ਓਪਰੀ ਚੀਜ਼ ਨਹੀਂ ਹੈ ਵੀ ਇੱਧਰ ਉੱਧਰ ਆਉਂਦਾ, ਉਹ ਸਾਡੀ ਸਕਿਨ ਚੋਂ ਹੀ ਪੈਦਾ ਹੋ ਜਾਂਦਾ ਆ।
ਅੱਛਾ ਸਕਿਨ ਦੇ ਵਿੱਚੋਂ ਹੀ।
ਠੀਕ ਹੈ ਜੀ। ਜੇ ਉਹਨੂੰ ਤੁਸੀਂ ਸਾਰਾ ਦਿਨ ਤੁਹਾਡਾ ਡੌਗ ਸਿੱਲ 'ਚ ਰਹਿੰਦਾ ਆ, ਗਿੱਲਾ ਰਹਿੰਦਾ ਆ, ਤੇ ਫਿਰ ਇਹ 100% ਉਹਦੇ ਚਿੱਚੜ ਪਊਗਾ ਹੀ ਪਊਗਾ।
ਜੇ ਇਹ 100% ਚਾਂਸ ਨੇ ਪੈਣਗੇ ਹੀ ਪੈਣਗੇ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ
ਕੋਈ ਡੌਗ ਜਦੋਂ ਬੁਖਾਰ ਆਉਂਦਾ ਆ ਕਿਸੇ ਡੌਗ ਨੂੰ ਜਾਂ ਕੁਝ ਵੀ ਕੋਈ ਐਸੀ ਦਿੱਕਤ ਆਉਂਦੀ ਆ, ਤੁਹਾਨੂੰ ਕੀ ਲੱਗਦਾ ਲੋਕ ਕੀ ਕਰਦੇ ਨੇ, ਜਿਨ੍ਹਾਂ ਨੂੰ ਪ੍ਰੋਪਰ ਜਾਣਕਾਰੀ ਨਾ ਹੋਣ ਦੀ ਵਜ੍ਹਾ ਕਰਕੇ YouTube, Instagram, Facebook ਇਹਨਾਂ ਦੇ ਉੱਤੇ ਸਰਚ ਕਰਦੇ ਨੇ ਆਪਣੀ ਅਕੋਰਡਿੰਗਲੀ ਜਿਸ ਤਰ੍ਹਾਂ ਦੀ ਡੌਗ ਨੂੰ ਦਿੱਕਤ ਆ ਰਹੀ ਹੁੰਦੀ ਆ, ਉਹ ਚੀਜ਼ ਕਿਵੇਂ ਫਾਇਦੇਮੰਦ ਹੈ ਜਾਂ ਕਿ ਉਹ ਵੀ ਆਪਣੇ ਮੰਗੇ ਕਿ ਆਪਾਂ ਗੱਲਾਂ ਕਰ ਲਈਆਂ ਕਿ ਲੋਕਾਂ ਨੂੰ ਲੱਗਦਾ ਕਿ ਨਾ ਜੀ ਨਾ, ਇਹ ਸਹੀ ਹੈ, ਇਹ ਗਲਤ ਹੈ?
ਜੀ। ਬਾਈ ਜੀ, ਗੱਲਾਂ ਦੋ ਹੋ ਜਾਂਦੀ ਹੈ ਜੀ। ਜਦੋਂ ਸਾਡਾ ਕੋਈ ਫੈਮਿਲੀ ਮੈਂਬਰ ਬਿਮਾਰ ਹੁੰਦਾ, ਅਸੀਂ YouTube search ਨਹੀਂ ਕਰਦੇ, ਅਸੀਂ Google ਤੇ ਸਰਚ ਨਹੀਂ ਕਰਦੇ, ਅਸੀਂ ਸਿੱਧਾ ਡਾਕਟਰ ਸਰਚ ਕਰਦੇ ਆ ਵੀ ਕਿਹੜੇ ਡਾਕਟਰ ਕੋਲ ਜਾਣਾ ਚਾਹੀਦਾ। ਠੀਕ ਹੈ ਜੀ। ਸਾਡਾ ਵੀ ਜਦੋਂ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੁੰਦੀ ਆ ਤੇ ਅਸੀਂ ਇਹਨਾਂ ਨੂੰ ਬਕਾਇਦਾ ਡਾਕਟਰ ਕੋਲ ਲਿਜਾ ਕੇ ਚੈੱਕਅਪ ਕਰਾਈਦਾ ਵੀ ਦਿੱਕਤ ਕਿੱਥੋਂ ਆਈ ਭਾਈ, ਕਿਉਂ ਆਈ।
ਕਿਉਂ ਆਈ।
ਹਾਂ, ਠੀਕ ਹੈ।
ਹੁਣ ਜਿਵੇਂ ਪ੍ਰੋਪਰ ਆਪਾਂ ਜਿਵੇਂ ਕਹਿ ਦਈਏ ਕਿ ਜੇ ਇਹਨਾਂ ਨੂੰ ਚੈੱਕ ਕਰਾਉਣਾ ਹੈ ਤਾਂ ਡਾਕਟਰ ਦੀ ਪਹਿਲਾਂ ਸਲਾਹ ਜ਼ਿਆਦਾ ਜ਼ਰੂਰੀ ਹੈ।
ਜ਼ਰੂਰੀ ਹੈ ਜੀ, ਬਿਲਕੁਲ ਜ਼ਰੂਰੀ ਹੈ। ਆਪਾਂ ਐਕਸਪੈਰੀਮੈਂਟ ਕਿਸੇ ਫੈਮਿਲੀ ਮੈਂਬਰ ਤੇ ਐਕਸਪੈਰੀਮੈਂਟ ਨਹੀਂ ਕਰਦੇ। ਅਸੀਂ ਡੌਗੀਆਂ ਤੇ ਕਿਉਂ ਕਰਦੇ ਹਾਂ, ਕਿਉਂ YouTube search ਕਰਦੇ ਹਾਂ, ਕਿਉਂ Google ਤੇ ਸਰਚ ਕਰਦੇ ਹਾਂ? ਉਹ ਲੋਕ ਸਰਚ ਕਰਦੇ ਆ ਜਿਹੜੇ ਇਹਨਾਂ ਨੂੰ ਪਰਿਵਾਰ ਦਾ ਹਿੱਸਾ ਨਹੀਂ ਸਮਝਦੇ, ਉਹ ਸਿਰਫ ਇੱਕ ਐਕਸਪੈਰੀਮੈਂਟ ਦੀ ਮਸ਼ੀਨ ਸਮਝਦੇ ਆ ਵੀ ਯਾਰ ਉਹਨੇ ਕੀ ਕੀਤਾ ਹੋਊਗਾ। ਅਸੀਂ ਨਹੀਂ ਸਮਝਦੇ। ਜੇ ਬਿਮਾਰ ਹੋਇਆ ਆ ਤੇ ਅਸੀਂ ਇਮੀਡੀਏਟਲੀ ਡਾਕਟਰ ਨਾਲ ਕੰਸਲਟ ਕਰਦੇ ਆ ਵੀ ਭਾਈ ਇਹਨੇ ਸਵੇਰ ਤੋਂ ਸ਼ਾਮ ਤੱਕ ਰੋਟੀ ਨਹੀਂ ਖਾਧੀ, ਕਿਉਂ ਨਹੀਂ ਖਾਧੀ, ਚੈੱਕ ਕਰੋ। ਅਗਲਾ ਕੰਮ ਡਾਕਟਰ ਦਾ ਫਿਰ ਉਹ।
ਅਗਲਾ ਕੰਮ ਡਾਕਟਰ ਦਾ ਹੈ।
ਡਾਕਟਰ ਦਾ, ਬਿਲਕੁਲ। ਅਸੀਂ
ਰੇਬੀਜ਼ ਦੇ ਇੰਜੈਕਸ਼ਨ ਡੌਗਸ ਤੇ ਤੇ ਆਪਦੇ ਕੋਲ, ਦੋਨਾਂ ਦੇ ਲੱਗਣੇ ਜ਼ਰੂਰੀ ਹੁੰਦੇ ਨੇ?
ਰੇਬੀਜ਼ ਦੇ ਜਿਹੜਾ ਤਾਂ ਇੱਕ ਫੈਮਿਲੀ ਡੌਗ ਹੁੰਦਾ ਹੈ ਜੀ, ਉਹਨੂੰ ਤਾਂ ਰੇਬੀਜ਼ ਦੇ ਚਾਂਸਸ ਬਹੁਤ ਜ਼ਿਆਦਾ ਘੱਟ ਜਾਂਦੇ। ਅਗਰ ਕਿਸੇ ਡੌਗ ਨੂੰ ਨੂਨ ਮਿਰਚ ਜਾਂ ਘਰ ਦੀ ਦਾਲ ਸਬਜ਼ੀ ਮਿਲ ਰਹੀ ਆ, ਉਹਨੂੰ ਮਾਹੌਲ ਅੱਛਾ ਮਿਲ ਰਿਹਾ ਆ, ਉਹਨੂੰ ਤੁਸੀਂ ਪ੍ਰੋਪਰ ਕੁਕਿੰਗ ਫੂਡ ਪਾ ਰਹੇ ਹੋ, ਤਾਂ ਰੇਬੀਜ਼ ਦੇ ਚਾਂਸਸ ਬਹੁਤ ਜ਼ਿਆਦਾ ਘੱਟ
ਬਹੁਤ ਜ਼ਿਆਦਾ ਘਟ ਜਾਂਦੇ ਨੇ ਉਹਦੇ ਨਾਲ।
ਬਿਲਕੁਲ।
ਤੇ ਜੇ ਨਹੀਂ ਤਾਂ ਇੰਜੈਕਸ਼ਨ ਲਵਾਉਣੇ ਬਹੁਤ ਜ਼ਿਆਦਾ ਜ਼ਰੂਰੀ ਰਹਿੰਦੇ।
ਬਿਲਕੁਲ ਜੀ, ਡੌਗਸ ਦੇ ਲਵਾਉਣੇ ਬਹੁਤ ਜ਼ਿਆਦਾ ਜ਼ਰੂਰੀ ਨੇ। ਹਾਂਜੀ, ਬਹੁਤ ਜ਼ਿਆਦਾ। ਫੈਮਿਲੀ ਦੇ ਵਿੱਚ ਰੱਖ ਰਹੇ ਹੋ, ਕਈ ਵਾਰ ਸਾਨੂੰ ਵੀ ਜਿੱਦਾਂ ਅਸੀਂ ਇਨਸਾਨ ਆ, ਸਾਨੂੰ ਗੁੱਸਾ ਆਉਂਦਾ, ਅਸੀਂ ਵੀ ਭੜਕਦੇ ਆ, ਲੜਦੇ ਆ, ਭਿੜਦੇ ਆ। ਇਹ ਵੀ ਜਿਹਦੇ ਵਿੱਚ ਰੂਹ ਵਸਦੀ ਆ,
ਉੱਦਾਂ ਹੀ ਉਹਨੇ ਦਾ ਕੋਈ ਨਾ ਕੋਈ ਬਦਲਣਾ ਹੀ ਬਦਲਣਾ।
ਮੂਡ ਬਦਲਣਾ ਹੀ ਬਿਲਕੁਲ।
ਤੇ ਸਰ, ਇਹਦੇ ਵਿੱਚ ਇੱਕ ਸਵਾਲ ਮੇਰਾ ਜ਼ਰੂਰ ਹੈ।
ਜੀ।
ਜਦੋਂ ਬਰੀਡਿੰਗ ਕਰਾਈ ਜਾਂਦੀ ਹੈ, ਜਿਵੇਂ ਮੰਨ ਲਓ ਇੱਕ ਸੇਮ ਜਿਹੜੀ ਫੀਮੇਲ ਡੌਗ ਆ, ਉਹਦੇ ਬੱਚੇ ਨੇ, ਉਹ ਆਪਸ ਦੇ ਵਿੱਚ ਬਰੀਡਿੰਗ ਕਰ ਸਕਦੇ ਨੇ ਫੀਮੇਲ ਮੇਲ?
ਜੀ, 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 ਨਹੀਂ, ਬਿਲਕੁਲ
ਨਹੀਂ। ਉਹ ਕਰਵਾਣੀ ਸਹੀ ਰਹਿੰਦੀ ਹੈ ਜਾਂ ਗਲਤ ਰਹਿੰਦੀ ਹੈ?
ਬਰੀਡਿੰਗ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਦੇਖਣੀਆਂ ਪੈਂਦੀਆਂ ਵੀ ਇਨ ਬਰੀਡਿੰਗ ਨਾ ਹੋ ਜੇ, ਅਨਬਰੀਡਿੰਗ ਦਾ ਬੱਚਾ ਵੀ ਨਾ ਹੋ ਜੇ, ਹਨਾ। ਲਾਈਨ ਬਰੀਡਿੰਗ ਹੋਣੀ ਚਾਹੀਦੀ ਆ, ਸੇਮ ਨਸਲ ਇੱਕੋ ਜੀ ਹੋਣੀ ਚਾਹੀਦੀ ਆ, ਠੀਕ ਹੈ ਜੀ। ਫਿਰ ਤੁਸੀਂ ਫੀਮੇਲ ਦਾ ਜੋ ਬੈਕਗ੍ਰਾਉਂਡ ਆ ਉਹ ਚੈੱਕ ਕਰੋ ਵੀ ਇਹਦੇ 'ਚ ਕਿਹਦਾ ਕਿਹਦਾ ਬਲੱਡ ਲੱਗਿਆ ਹੋਇਆ ਆ। ਫਿਰ ਤੁਸੀਂ ਮੇਲ ਦਾ ਬਲੱਡ ਚੈੱਕ ਕਰੋ ਵੀ ਇਹਦੇ 'ਚ ਬਲੱਡ ਲਾਈਨ ਕੀ ਕੀ ਆ ਤੇ ਅੱਗੋਂ ਅਸੀਂ ਕੀ ਕੱਢ ਸਕਦੇ ਆ।
ਕਿਤੇ ਨਾ ਕਿਤੇ ਉਹ ਗਲਤ ਹੋ ਜਾਂਦਾ ਜੇ ਆਪਾਂ ਸੇਮ ਉਹਦੇ ਵਿੱਚ ਕਰਵਾ ਲੈਂਦੇ ਹਾਂ।
ਹਾਂਜੀ, ਉਹ ਤੁਸੀਂ ਦੇਖਣਾ ਵੀ ਅਨਬਰੀਡਿੰਗ ਨਾ ਹੋ ਜਾਵੇ ਕਿਸੇ ਤਰੀਕੇ ਸਰ, ਉਹਦੇ ਮਦਰ ਫਾਦਰ ਜਾਂ ਜਿੱਦਾਂ ਬੱਚੇ ਆਪਸ ਦੇ ਵਿੱਚ ਕਿਤੇ ਬ੍ਰਦਰ ਸਿਸਟਰ ਨਾ ਹੋਣ ਤੇ ਸਨ ਮਦਰ ਨਾ ਹੋਵੇ, ਉਹ ਚੀਜ਼ਾਂ ਦਾ ਖਿਆਲ ਰੱਖਣਾ ਹੁੰਦਾ ਆ। ਤੇ ਬਾਕੀ ਤੁਸੀਂ ਲਾਈਨ ਅੱਛੀ ਚੁਣੋ ਤੇ ਕਰਵਾਓ ਬਰੀਡਿੰਗ।
ਬਿਲਕੁਲ ਸਰ, ਇੱਕ ਜਾਂਦੇ ਜਾਂਦੇ ਮੇਰਾ ਆਖਰੀ ਸਵਾਲ ਰਹੂਗਾ।
ਹਾਂਜੀ।
ਜਦੋਂ ਆਫਟਰ ਬਰੀਥਿੰਗ, ਇਹ ਕਿੱਧਰ ਚੱਲਿਆ?
<laughs>
ਬਿਲਕੁਲ, ਕਿਉਂਕਿ ਆਲੇ ਦਾਲੇ ਕੀ ਹੈ ਕਿ ਮਾਹੌਲ, ਅਸੀਂ ਖੁੱਲੇ ਦੇ ਏਰੀਏ ਦੇ ਵਿੱਚ ਬੈਠੇ ਆ, ਤਾਂ ਆਲੇ ਦਾਲੇ ਜਿਹੜਾ ਮਾਹੌਲ ਵੀ ਕੁਝ ਇਸ ਤਰ੍ਹਾਂ ਦਾ ਹੀ ਹੈ। ਇਹ ਖੁੱਲੇ ਰਹਿੰਦੇ ਨੇ, ਇਹਨਾਂ ਨੂੰ ਵੀ ਉਹੀ ਮਾਹੌਲ ਹੈ। ਦੇਖੋ, ਦੇਖਣ ਦੇ ਵਿੱਚ ਪੂਰੇ ਖਤਰਨਾਕ ਲੱਗਦੇ ਨੇ, ਪਰ ਜਿਵੇਂ ਗੱਲ ਆ ਜਾਂਦੀ ਹੈ ਕਿ ਪਾਲਣ ਪੋਸ਼ਣ ਦੀ ਗੱਲ ਆ ਜਾਂਦੀ ਹੈ ਕਿ ਤੁਸੀਂ ਉਸ ਨੂੰ ਕਿਸੇ ਹਿਸਾਬ ਨਾਲ ਆਪਣੇ ਘਰ ਦੇ ਵਿੱਚ ਇੱਕ ਫੈਮਿਲੀ ਮੈਂਬਰ ਦੀ ਤਰ੍ਹਾਂ ਰੱਖਿਆ ਹੋਇਆ ਬਿਲਕੁਲ, ਹਰ ਕੋਈ ਲੈ ਆਉਂਦਾ ਹੈ ਕਿ ਡੌਗ, ਕਿ ਉਹ ਸੋਚਦੇ ਨੇ ਕਿ ਹਾਂ ਚਲੋ 5-6 ਹਜ਼ਾਰ ਦਾ ਲਿਆ ਕੇ ਇਨਵੈਸਟ ਕਰਕੇ ਕੋਈ ਨਹੀਂ, ਇਹਨੂੰ ਰੱਖ ਦੋ ਉਰੇ, ਪਾ ਦਿਆ ਕਰੋ ਸਵੇਰੇ ਸ਼ਾਮ ਰੋਟੀ, ਕਿ ਕਿਉਂਕਿ ਪਰ ਇਹਨਾਂ ਨੂੰ ਟਾਈਮ ਪੂਰਾ ਦੇਣਾ ਪੈਂਦਾ।
ਜੀ। ਬਿਲਕੁਲ, ਟਾਈਮ ਪੂਰਾ ਦੇਣਾ। ਦੇਖੋ ਜੀ, ਮੈਂ ਆਸਟ੍ਰੇਲੀਆ ਛੱਡ ਕੇ ਆਇਆ, ਮੈਂ ਆਸਟ੍ਰੇਲੀਆ ਮੈਲਬਰਨ ਦੇ ਵਿੱਚ ਰਹਿੰਦਾ ਰਿਹਾ ਆ ਤੇ ਇਹਨਾਂ ਦੇ ਨਾਲ ਲਗਾਵ ਹੋਣ ਕਰਕੇ ਮੈਂ ਉਹ ਕਾਫੀ ਸਾਰੀਆਂ ਚੀਜ਼ਾਂ ਨੂੰ ਛੱਡ ਕੇ ਆਇਆ ਵੀ ਨਹੀਂ ਯਾਰ, ਮੈਂ ਆਪਣੇ ਉੱਥੇ ਜਾ ਕੇ ਸ਼ੌਂਕ ਪੂਰੇ ਕਰਨੇ ਆ। ਕੰਮ ਤਾਂ ਸਾਰੀ ਜ਼ਿੰਦਗੀ ਚੱਲੀ ਜਾਣਾ, ਕੁਝ ਚੀਜ਼ਾਂ ਦੇ ਸ਼ੌਂਕ ਹੁੰਦੇ ਆ, ਇਹ ਸ਼ੌਂਕ ਨਾਲ ਰੱਖਿਆ ਹੋਇਆ।
ਇਹ ਸ਼ੌਂਕ ਨਾਲ ਰੱਖਿਆ। ਅਰੇ ਵਾਹ। ਆਫਟਰ ਬਰੀਥਿੰਗ ਜਿਹੜੀ ਫੀਮੇਲ ਡੌਗ ਹੁੰਦੀ ਹੈ, ਉਹਨੂੰ ਆਪਾਂ ਡਾਈਟ ਦੀ ਗੱਲ ਕਰਦੇ ਹਾਂ, ਡਾਈਟ ਕਿਹੜੀ ਦੇਣੀ ਚਾਹੀਦੀ ਹੈ ਆਫਟਰ ਬਰੀਥਿੰਗ ਦੀ?
ਡਾਈਟ ਇਹਨੂੰ ਜ਼ਬਰਦਸਤ ਦੇਣੀ ਚਾਹੀਦੀ ਆ, ਵਧੀਆ ਪ੍ਰੋਪਰ, ਜਿਹਦੇ ਵਿੱਚ ਜਿਵੇਂ ਕਿ ਉਹਨੂੰ ਨਿਊਟ੍ਰੀਸ਼ਨ ਮਿਲੇ, ਉਹਦੇ ਜਿਹੜੇ ਪੱਪ ਹੋਇਆ ਉਹਨਾਂ ਨੂੰ ਨਿਊਟ੍ਰੀਸ਼ਨ ਮਿਲੇ।
ਜਿਵੇਂ ਕਿ?
ਜਦੋਂ ਤੁਸੀਂ ਕੋਈ ਚੀਜ਼ ਪਾਉਣੀ, ਉਹਦੇ ਵਿੱਚ ਤੁਸੀਂ ਫੈਟ ਦੇਖਣਾ ਆ, ਉਹਦੇ 'ਚ ਤੁਸੀਂ ਇਹਨੂੰ ਕੈਲਸ਼ੀਅਮ ਵਧਾਉਣਾ ਆ, ਫੈਟਸ ਵਧਾਉਣੀ ਆ, ਕਾਰਬਨ ਕਿੰਨੇ ਕੁ ਦੇਣੇ ਆ। ਮਤਲਬ ਕਿ ਵੀ ਕੋਈ ਐਕਸਪੈਰੀਮੈਂਟ ਨਹੀਂ ਕਰਨਾ ਖੁਰਾਕ ਦੇ ਵਿੱਚ। ਇਹਨੂੰ ਤੁਸੀਂ ਪ੍ਰੋਪਰ ਤਰੀਕੇ ਦੇ ਨਾਲ ਚਿਕਨ ਨਾਲ ਚਿਕਨ ਦਿਓ, ਫੀਡ ਨਾਲ ਫੀਡ ਦਿਓ, ਦੁੱਧ ਨਾਲ ਦੁੱਧ ਪਾਓ, ਰੋਟੀਆਂ ਪਾਓ, ਜੋ ਤੁਹਾਡੀ ਘਰੇ ਖੁਰਾਕ ਬਣਦੀ ਆ ਉਹ ਵਧੀਆ
ਉਦਾਂ ਦੀ, ਜਿਵੇਂ ਆਪਾਂ ਇੱਕ ਇਨਸਾਨ ਨੂੰ ਚੰਗੀ ਖੁਰਾਕ ਦਿੰਦੇ।
ਬਿਲਕੁਲ। ਤੁਸੀਂ ਜਦੋਂ ਕੋਈ ਫੀਮੇਲ ਪੱਪ ਡਿਲੀਵਰ ਕਰਦੀ ਆ ਤੇ ਨੈਚੁਰਲੀ ਆ ਵੀ ਇਨਸਾਨ, ਜਦੋਂ ਕਿਸੇ ਇਨਸਾਨ ਦੇ ਕੋਈ ਬੇਬੀ ਪੈਦਾ ਹੁੰਦਾ ਆ ਤੇ ਅਸੀਂ ਉਹਨੂੰ ਪੰਜੀਰੀਆਂ ਰਲਾਉਂਦੇ ਆ, ਕਦੇ ਕੀ ਕਦੇ ਕੀ, ਹੈਨਾ। ਸੋ ਜਦੋਂ ਇਹਨਾਂ ਦੇ ਡਿਲੀਵਰੀ ਹੁੰਦੀ ਆ, ਜਿੱਦਾਂ ਹੁਣ ਮੇਰੇ ਕੋਲੇ ਹੁਣ ਇਸ ਵਾਰ ਦੋ ਫੀਮੇਲਾਂ ਦੇ ਬੱਚੇ ਹੋਏ ਆ, ਹਨਾ, ਤੇ ਅਸੀਂ ਇਹਦੀ ਪ੍ਰੋਪਰ ਤਰੀਕੇ ਨਾਲ ਡਾਈਟ ਸਾਰੀ ਸੈੱਟ ਕਰਵਾਈ ਆ।
ਸੈੱਟ ਕੀਤੀ ਹੋਈ ਹੈ।
ਹਾਂਜੀ, ਅਸੀਂ ਡਾਕਟਰ ਦੇ ਨਾਲ ਕੰਸਲਟ ਕਰਕੇ ਅਸੀਂ ਫੀਮੇਲ ਦਾ ਵਜ਼ਨ ਚੈੱਕ ਕਰਵਾ ਕੇ ਹੀ ਡਾਈਟ ਤਿਆਰ ਕਰਵਾਈ।
ਫੀਮੇਲ ਦਾ ਵਜਨ ਚੈੱਕ ਕਰਵਾ ਕੇ ਡਾਈਟ ਤਿਆਰ ਕਰਵਾਈ।
ਪ੍ਰੋਪਰ ਵੀ ਇਹਦਾ ਇੰਨਾ weight ਆ, ਇੰਨੇ ਬੱਚੇ ਹੋਏ ਨੇ, ਸਾਨੂੰ ਕਿੰਨੀ ਖੁਰਾਕ ਪਾਉਣੀ ਚਾਹੀਦੀ ਆ। ਸੋ ਉਹਦੀ ਪ੍ਰੋਪਰ ਐਕੂਰੇਸੀ ਆਪਣੇ ਡਾਕਟਰ ਹਰਮਨਦੀਪ ਸਿੰਘ ਨੇ ਦੋਰਾਹਾ ਤੋਂ, ਤੇ ਉਹ PhD ਕਰ ਰਹੇ ਨੇ ਡਾਕਟਰਸ ਇਹਨਾਂ ਡੌਗੀਆਂ ਤੇ ਉਹਨਾਂ ਨੇ ਪ੍ਰੋਪਰ ਤਰੀਕੇ ਨਾਲ ਸਾਨੂੰ ਡਾਈਟ ਚਾਰਟ ਬਣਾ ਕੇ ਦਿੱਤਾ ਵੀ ਇਹਨੂੰ ਸਵੇਰ ਦੀ ਡਾਈਟ 'ਚ ਆਹ ਚੀਜ਼ਾਂ ਐਡ ਕਰ ਦਿਓ, ਦੁਪਹਿਰ ਦੀ 'ਚ ਆਹ ਕਰ ਦਿਓ, ਰਾਤ ਦੀ ਡਾਈਟ 'ਚ ਆਹ ਚੀਜ਼ਾਂ ਐਡ ਕਰ ਦਿਓ।
ਡੌਗਸ ਦੇ ਉੱਤੇ।
ਅਸੀਂ ਉਸੇ ਤਰੀਕੇ ਦੇ ਨਾਲ ਪ੍ਰੋਪਰ ਚੱਲੇ ਆ ਰਹੇ ਹਾਂ।
ਉਸੇ ਤਰੀਕੇ ਨਾਲ। ਬਿਲਕੁਲ ਸਰ, ਬਹੁਤ ਬਹੁਤ ਧੰਨਵਾਦ।
ਕਿਸੇ ਤਰ੍ਹਾਂ ਦਾ ਐਕਸਪੈਰੀਮੈਂਟ ਨਹੀਂ ਹੈ ਤੇ।
ਅੱਛੀ ਨਿਊਟ੍ਰੀਸ਼ਨ ਦਿਓ ਬਸ।
ਬਿਲਕੁਲ, ਅਸੀਂ ਵੀ ਇਹੀ ਉਮੀਦ ਰੱਖਾਂਗੇ ਕਿ ਜਿੰਨੇ ਵੀ ਡੌਗ ਲਵਰ ਨੇ ਉਹ ਇਹ ਵੀਡੀਓ ਦੇਖ ਰਹੇ ਹੋਣਗੇ, ਤਾਂ ਪਹਿਲੀ ਗੱਲ ਤਾਂ ਜੀ ਉਹਨੂੰ ਸ਼ੇਅਰ ਕਰ ਦਿਓ। ਸ਼ੇਅਰ ਕਰਨ ਦੇ ਨਾਲ ਜਿੰਨੇ ਵੀ ਆਪਣੇ ਡੌਗ ਨੇ, ਉਹ ਆਪਣੇ ਡੌਗਸ ਨੂੰ ਜੇ ਪਿਆਰ ਕਰਦੇ ਨੇ ਤਾਂ ਉਹ ਕੋਈ ਐਕਸਪੈਰੀਮੈਂਟ ਨਾ ਕਰਿਆ ਕਰੋ। ਦੇਖੋ, ਸੋਸ਼ਲ ਮੀਡੀਆ ਆ ਇਹ, ਤੁਹਾਡੇ ਲਈ ਅੱਜ ਦੇ ਟਾਈਮ ਦੇ ਵਿੱਚ ਬਹੁਤ ਚੀਜ਼ਾਂ ਬਹੁਤ ਆਸਾਨ ਨੇ। ਤੁਸੀਂ ਕੋਈ ਬਿਮਾਰੀ ਨੂੰ ਲੈ ਕੇ, ਕੋਈ ਦਵਾਈ ਨੂੰ ਲੈ ਕੇ ਗੂਗਲ ਦੇ ਉੱਤੇ ਸਰਚ ਕਰ ਦਿੰਦੇ ਹੋ, ਪਰ ਗੂਗਲ ਦੇ ਉੱਤੇ ਸਭ ਕੁਝ ਸਹੀ ਨਹੀਂ ਹੁੰਦਾ। ਉਸਨੇ ਉਸ ਹਿਸਾਬ ਨਾਲ ਦਿਖਾਣਾ ਆ ਜਿਹੜਾ ਆਰਟੀਕਲ ਛਪਿਆ ਹੋਊਗਾ, ਜਿਸ ਹਿਸਾਬ ਦੇ ਨਾਲ ਜਿਹਨੂੰ ਲੋਕੀ ਸਭ ਤੋਂ ਵੱਧ ਦੇਖਦੇ ਨੇ, ਉਹੀ ਆਰਟੀਕਲ ਉਹ ਉੱਪਰ ਲੈ ਕੇ ਆਊਗਾ। ਪਰ ਵਿਦਆਊਟ ਕਿਸੇ ਵੀ ਡਾਕਟਰ ਕੰਸਲਟੈਂਟ ਤੋਂ ਆਪਣੇ ਡੌਗ ਦੇ ਉੱਤੇ, ਆਪਣੇ ਕਿਸੇ ਵੀ ਪੈਟ ਦੇ ਉੱਤੇ ਕੋਈ ਐਕਸਪੈਰੀਮੈਂਟ ਨਾ ਕਰੋ। ਬਾਈ ਨੇ ਇੱਕ ਬਹੁਤ ਸੋਹਣੀ ਗੱਲ ਕਹੀ ਹੈ ਕਿ ਜਦੋਂ ਪਰਿਵਾਰ ਦੇ ਵਿੱਚ ਕੋਈ ਬਿਮਾਰ ਹੁੰਦਾ ਹੈ ਤਾਂ ਆਪਾਂ ਗੂਗਲ ਦੇ ਉੱਤੇ ਸਰਚ ਨਹੀਂ ਕਰਦੇ, ਆਪਾਂ ਡਾਕਟਰ ਜਿਹੜਾ ਆ ਉਹ ਸਰਚ ਕਰਦੇ ਆ। ਇਸ ਕਰਕੇ ਹੀ ਡਾਕਟਰ ਸਰਚ ਕਰਿਆ ਕਰੋ, ਗੂਗਲ ਸਰਚ ਨਾ ਕਰਿਆ ਕਰੋ। ਇਹੀ ਉਮੀਦ ਰੱਖਾਂਗੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਤਦ ਤੱਕ ਲਈ ਮੈਨੂੰ ਜਾਣੀ ਹਰਵਿੰਦਰ ਖੰਨਾ ਨੂੰ ਦੋ ਇਜਾਜ਼ਤ, ਦੇਖਦੇ ਰਹੋ ਰੈਮ ਟੀਵੀ। ਧੰਨਵਾਦ।